ਸਾਰਿਆਂ ਨੂੰ ਪਤਾ ਕਿ ਪੰਜਾਬ ਇੱਕ ਮੁਸ਼ਕਲ ਦੌਰ ਦੇ ਵਿੱਚੋਂ ਗੁਜ਼ਰ ਰਿਹਾ ਔਰ ਪਿਛਲੇ ਦਿਨਾਂ ਦੇ ਵਿੱਚ ਹੜ੍ਹਾਂ ਦੀ ਮਾਰ ਪਈ ਔਰ ਬਾਰਿਸ਼ ਬਹੁਤ ਤੇਜ਼ ਹੋਈ। ਇੱਥੋਂ ਤੱਕ ਕਿ ਬਾਹਰੋਂ ਹਿਮਾਚਲ ਤੋਂ ਪਾਣੀ ਵੀ ਥੱਲੇ ਨੂੰ ਆਇਆ। ਨਤੀਜੇ ਦੇ ਤੌਰ ਤੇ ਜਿੱਥੇ ਵੱਖ-ਵੱਖ ਪਿੰਡਾਂ ਦੇ ਵਿੱਚ ਉਸ ਹੜ੍ਹਾਂ ਨੇ ਅਸਰ ਕੀਤਾ, ਜਿਹੜਾ ਸਾਡਾ ਸ਼ਹਿਰ ਸੀ ਉਹ ਵੀ ਇਸ ਤੋਂ ਪ੍ਰਭਾਵਿਤ ਹੋਇਆ ਔਰ ਜ਼ਿਆਦਾ ਬਾਰਿਸ਼ ਹੋਣ ਨਾਲ ਜਿਹੜੇ ਕੋਈ ਕਮਜ਼ੋਰ ਘਰ ਸੀਗੇ, ਉਹਨਾਂ ਨੂੰ ਵੀ ਢਾਹ ਲੱਗੀ ਔਰ ਕਈ ਘਰ ਢਹਿ ਗਏ, ਕਈ ਚੋਣ ਲੱਗ ਪਏ, ਕਈਆਂ ਦੀ ਛੱਤਾਂ ਖਰਾਬ ਸੀਗੀਆਂ। ਔਰ ਮੈਂ ਸਮਝਦਾ ਵੀ ਅੱਜ ਇੱਕ ਬਹੁਤ ਚੰਗੀ ਔਰ ਇਨਸਾਨੀਅਤ ਨੂੰ ਜਗਾਉਣ ਵਾਲੀ, ਮਾਨਵਤਾ ਨੂੰ ਜਗਾਉਣ ਵਾਲੀ ਗੱਲ ਹੈ ਕਿ ਅੱਜ ਉਹਨਾਂ ਘਰਾਂ ਨੂੰ ਇੱਕ ਛੋਟੀ ਜਿਹੀ ਮਦਦ ਦੇਣ ਵਾਸਤੇ ਵਪਾਰ ਮੰਡਲ ਗੁਰਦਾਸਪੁਰ ਵੱਲੋਂ ਇੱਕ ਬਹੁਤ ਵਧੀਆ ਅ, ਉਪਰਾਲਾ ਕੀਤਾ ਗਿਆ। ਮੇਰੇ ਨਾਲ ਸਾਡੇ ਵਪਾਰ ਮੰਡਲ ਦੇ ਪ੍ਰਧਾਨ ਸਾਹਿਬ ਅਸ਼ੋਕ ਮਹਾਜਨ ਜੀ, ਰਘਬੀਰ ਕਾਲਰਾ ਜੀ ਔਰ ਇਹਨਾਂ ਦੀ ਸਾਰੀ ਟੀਮ, ਤੇਜ ਮਹਾਜਨ ਜੀ, ਸਾਰੇ ਸੰਗਤ ਖੜੀ ਆ। ਜੇ ਕੱਲਾ ਕੱਲਾ ਨਾਂ ਲੈਣ ਲੱਗ ਪਏ ਤੇ ਮੈਂ ਸਮਝਦਾ ਕਿਸੇ ਦਾ ਰਹਿ ਗਿਆ ਤੇ ਬੁਰਾ ਲੱਗੂਗਾ। ਸੋ ਇਹਨਾਂ ਨੇ ਆਪ ਜਾ ਕੇ ਇਹਨਾਂ ਨੂੰ ਮਿਲੇ ਵੀ, ਪੁੱਛਿਆ ਵੀ। ਇੱਕ ਬਹੁਤ ਛੋਟਾ ਜਿਹਾ ਅ, ਇੱਕ ਬਹੁਤ ਵੱਡੇ ਯੱਗ ਦੇ ਵਿੱਚ ਇੱਕ ਛੋਟੀ ਜਿਹੀ ਆਹੂਤੀ ਆ। ਸੋ ਮੈਂ ਸਮਝਦਾ ਵੀ ਵਪਾਰ ਮੰਡਲ ਜਿੱਥੇ ਆਪ ਅੱਜ ਕੱਲ੍ਹ ਵਪਾਰ ਤੇ ਵੀ ਅਸਰ ਹੋਇਆ, ਪਰ ਅੱਜ ਵਪਾਰੀਆਂ ਨੇ, ਦੁਕਾਨਦਾਰਾਂ ਨੇ ਆਪਣੇ ਦੁੱਖ ਨਾਲੋਂ ਇਹਨਾਂ ਦਾ ਦੁੱਖ ਵੱਡਾ ਸਮਝਿਆ ਗਗਨ ਜੀ, ਤੇ ਉਸ ਦੁੱਖ ਨੂੰ ਘੱਟ ਕਰਨ ਵਾਸਤੇ ਅੱਜ ਇਹ ਅੱਗੇ ਆਏ ਨੇ ਔਰ ਇਹਨਾਂ ਨੇ ਸਾਰਿਆਂ ਦੇ, ਸ਼ਹਿਰ ਦੇ ਵੱਖ-ਵੱਖ ਦੁਕਾਨਦਾਰਾਂ ਦੇ, ਵਪਾਰੀਆਂ ਦੇ ਕੰਟਰੀਬਿਊਸ਼ਨ ਨਾਲ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਜਿਹੜੇ ਨੱਬੇ ਹਜ਼ਾਰ ਰੁਪਏ ਦੀ ਰਾਸ਼ੀ ਇਕੱਠੀ ਕੀਤੀ ਆ ਔਰ ਜਿਹਦੇ ਵਿੱਚ ਪੰਜ ਪਰਿਵਾਰਾਂ ਨੂੰ ਇਹ ਰਾਸ਼ੀ ਦਿੱਤੀ ਆ ਤਾਂ ਕਿ ਉਹ ਆਪਣੇ ਘਰ ਨੂੰ ਠੀਕ ਕਰ ਲੈਣ। ਔਰ ਮੈਂ ਸਮਝਦਾ ਵੀ ਅੱਜ ਵਪਾਰ ਮੰਡਲ ਨੇ ਉਹ ਕੰਮ ਕੀਤਾ ਜਿਹੜਾ ਕਿਸੇ ਵਕਤ ਸਰਕਾਰਾਂ ਕਰਦੀਆਂ ਨੇ, ਪਰ ਵਪਾਰ ਮੰਡਲ ਆਪ ਇੱਕ ਸਮਾਜਿਕ ਸੰਸਥਾ, ਵਪਾਰੀਆਂ ਦੀ ਸੰਸਥਾ। ਔਰ ਮੈਂ ਤਾਂ ਬਹੁਤ ਵਾਰੀ ਕਿਹਾ ਵੀ ਜਿਹੜਾ ਦੁਕਾਨਦਾਰ ਆ, ਉਹ ਕੱਲਾ ਸਿਰਫ ਕੰਮ ਆਪਣੇ ਪਰਿਵਾਰ ਨੂੰ ਪਾਲਣ ਵਾਸਤੇ ਨਹੀਂ ਕਰਦਾ, ਉਹਦੇ ਨਾਲ ਜਿਹੜੇ ਪੰਜ ਸੱਤ ਪਰਿਵਾਰ ਉਸ ਦੁਕਾਨ ਤੇ ਜੁੜੇ ਹੁੰਦੇ ਨੇ, ਜਿਹੜੇ ਉੱਥੇ ਭਾਵੇਂ ਉਹ ਸੇਲਜ਼ਮੈਨ ਦੀ ਸ਼ਕਲ 'ਚ ਹੋਣ, ਭਾਵੇਂ ਦੂਸਰੇ ਕੰਮਾਂ ਲਈ ਹੋਣ, ਉਹਨਾਂ ਪਰਿਵਾਰਾਂ ਨੂੰ ਵੀ ਉਹ ਦੁਕਾਨਦਾਰ ਜਿਹੜਾ ਉਹ ਪਾਲਦਾ। ਸੋ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਵਪਾਰ ਮੰਡਲ ਦਾ ਗੁਰਦਾਸਪੁਰ ਦਾ ਧੰਨਵਾਦ ਕਰਦਾ ਜੀ, ਤੁਹਾਡੇ ਸਾਰੇ ਮੈਂਬਰ ਸਾਹਿਬਾਨ ਦਾ, ਜਿਹੜੇ ਤੁਸੀਂ ਅੱਜ ਇਕੱਠੇ ਵੀ ਹੋਏ ਹੋ ਜਾਂ ਜਿਹੜੇ ਅੱਜ ਨਹੀਂ ਵੀ ਆ ਸਕੇ, ਜਾਂ ਉਹ ਉਹ ਸਾਰੇ ਮਹਾਨੁਭਾਵ ਜਿਨ੍ਹਾਂ ਨੇ ਇਸ ਯੱਗ ਦੇ ਵਿੱਚ ਹਿੱਸਾ ਵੀ ਪਾਇਆ ਔਰ ਉੱਥੋਂ ਇਕੱਠਾ ਕਰਕੇ ਪੈਸਾ ਜਿਹੜਾ ਤੁਸੀਂ ਇਹ ਦੇ ਰਹੇ ਹੋ, ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਤੇ ਪਰਮੇਸ਼ਵਰ ਕਿਸੇ ਲਈ ਔਖਾ ਟਾਈਮ ਨਾ ਆਵੇ, ਪਰ ਆ ਜਦੋਂ ਔਖਾ ਟਾਈਮ ਆਇਆ, ਆਹ ਜਿਹੜੇ ਸਾਡੇ ਸ਼ਹਿਰ ਦੇ ਘਰ ਨੇ ਪੰਜ ਪਰਿਵਾਰ, ਮੈਂ ਸਮਝਦਾ ਵੀ ਉਹਨਾਂ ਦੇ ਦੁੱਖ ਦੇ ਵਿੱਚ ਥੋੜ੍ਹਾ ਜਿਹਾ ਘਟ ਘਟਾਉਣ ਵਾਸਤੇ ਅੱਜ ਇਹ ਮਦਦ ਜਿਹੜੀ ਆ ਆਈ ਆ। ਸੋ ਪਰਮੇਸ਼ਵਰ ਹਰ ਇੱਕ ਤੇ ਕਿਰਪਾ ਕਰੇ। ਸੋ ਵਪਾਰ ਮੰਡਲ ਦਾ ਉਪਰਾਲਾ ਵਾਕਈ ਅ, ਸ਼ਲਾਘਾਯੋਗ ਵੀ ਆ ਔਰ ਇਸੇ ਤਰੀਕੇ ਦੇ ਨਾਲ ਸਮਾਜ ਦੇ ਵਿੱਚ ਲੋਕਾਂ ਦੇ ਜੀਵਨ ਸਤਰ ਨੂੰ ਸੌਖਾ ਬਣਾਉਣ ਲਈ, ਉਹਨਾਂ ਨੂੰ ਜ਼ਿਆਦਾ ਸਹੂਲਤ ਦੇਣ ਲਈ ਵਪਾਰ ਮੰਡਲ ਹਮੇਸ਼ਾ ਅ, ਅੱਗੇ ਹੋ ਕੇ ਉਪਰਾਲੇ ਕਰਦਾ। ਔਰ ਮੈਨੂੰ ਇਸ ਗੱਲ ਦੀ ਮਾਣ ਹੈ ਕਿ ਜਿਹੜੇ ਵਪਾਰ ਮੰਡਲ ਦੇ ਬਹੁਤ ਸਾਰੇ ਸਾਥੀ ਨੇ, ਅਸੀਂ ਸਾਰੇ ਆਮ ਆਦਮੀ ਪਾਰਟੀ ਦੀ ਸੋਚ ਦੇ ਨਾਲ ਜੁੜੇ ਆ ਔਰ ਆਮ ਆਦਮੀ ਪਾਰਟੀ ਦੀ ਸੋਚ ਹੀ ਇਹ ਆ ਵੀ ਆਪਾਂ ਲੋਕਾਂ ਦੀ ਜ਼ਿੰਦਗੀ ਨੂੰ ਵਧੀਆ ਬਣਾਉਣਾ, ਲੋਕਾਂ ਦੇ ਦੁੱਖ ਦੇ ਵਿੱਚ ਆਪਣੀ ਸਾਂਝ ਬਣਾਉਣੀ ਆ, ਲੋਕਾਂ ਦੇ ਜੀਵਨ ਸਤਰ ਨੂੰ ਉੱਪਰ ਚੁੱਕਣਾ। ਔਰ ਉਸ ਕੜੀ ਦੇ ਵਿੱਚ ਅੱਜ ਵਪਾਰ ਮੰਡਲ ਦਾ ਇਹ ਉਪਰਾਲਾ ਦਿਲ ਦੀਆਂ ਗਹਿਰਾਈਆਂ ਤੋਂ ਉਹਦੇ ਲਈ ਧੰਨਵਾਦ ਕਰਦਾ।
ਜੀ, ਮੈਂ ਨਾ ਮੇਰਾ ਨਾਮ ਰਮਨ ਜੋਤੀ ਹੈ, ਮੈਂ ਇਸਲਾਮਾਬਾਦ ਮੁਹੱਲੇ ਦੀ ਰਹਿਣ ਵਾਲੀ ਹਾਂ ਤੇ ਸਾਡਾ ਘਰ ਜਿਹੜਾ ਸੀਗਾ, ਫਲੈਸ਼ ਰਸੋਈ ਜਿਹੜੀ ਬੜੀ ਡਿੱਗ ਗਈ ਸੀਗੀ ਤੇ ਸਾਰਾ ਚੋਂਦਾ ਸੀਗਾ ਤੇ ਅਸੀਂ ਖਾਣਾ ਬਣਾਉਣਾ ਅੰਦਰ ਹੀ ਬਣਾਉਂਦੇ ਸੀਗੇ ਤੇ ਮਤਲਬ ਕਿ ਸਾਡਾ ਬੜਾ ਪਰੇਸ਼ਾਨੀ ਵਾਲੇ ਦਿਨ ਸੀਗੇ। ਤੇ ਮੈਂ ਬੜਾ ਧੰਨਵਾਦ ਕਰਦੀ ਹਾਂ ਰ- ਰ- ਅ, ਰਮਨ ਬਹਿਲ ਭਾਜੀ ਦਾ ਤੇ ਇਹ ਸਾਰੇ ਵਪਾਰ ਮੰਡਲ ਦਾ ਬੜਾ ਧੰਨਵਾਦ ਕਰਦੀ ਹਾਂ ਕਿ ਇਹਨਾਂ ਨੇ ਸਾਡਾ ਬਾਂਹ ਫੜੀ ਆ ਇਸ ਮੁਸ਼ਕਲ ਦੀ ਘੜੀ ਵਿੱਚ।